ਵੀ ਬਿਆਨਬਾਜ਼ੀ ਕੀਤੀ ਜਾ ਰਹੀ ਆ ਕਿ ਨਾ ਜਦੋਂ Senate ਦੇ ਵਿੱਚ ਜਿਹੜੀਆਂ ਮੀਟਿੰਗਾਂ ਹੁੰਦੀਆਂ ਨਾ, ਉਹਨਾਂ ਦੇ ਵਿੱਚ ਖੁਦ ਹੀ ਨਹੀਂ ਪਹੁੰਚਿਆ ਜਾਂਦਾ। ਇੱਕ ਜਿਹੜਾ ਇੱਕ ਹੀ ਪਹੁੰਚਿਆ ਉਹ ਹੈਗਾ BJP ਦਾ। ਹਾਲਾਂਕਿ ਆਪਾਂ ਕਹਿ ਰਹੇ, ਇਹ ਵੀ ਬਿਆਨਬਾਜ਼ੀ ਹੋ ਰਹੀ ਹੈ ਕਿ ਭਾਜਪਾ ਵੱਲੋਂ ਇਹ ਸਾਰਾ ਕੁਝ ਕੀਤਾ ਜਾ ਰਿਹਾ, ਪਰ ਕਹਿੰਦੇ ਇੱਕ ਹੀ ਮਿਨਿਸਟਰ ਜਿਹੜਾ ਉੱਥੇ ਤੱਕ ਪਹੁੰਚਿਆ ਮੀਟਿੰਗਾਂ ਦੇ ਵਿੱਚ। ਸੋ ਇਹਦੇ ਵਿੱਚ ਤਾਂ ਨਲਾਇਕੀ ਦੱਸ ਰਹੇ ਆ ਕਿ ਹਾਂ, ਇਹ ਨਲਾਇਕੀ ਸੀ, ਹੁਣ ਇਹ ਖੁਦ ਹੀ ਪ੍ਰੋਟੈਸਟ ਤੇ ਜਾ ਰਹੇ ਆ ਇਸ ਚੀਜ਼ ਦੇ ਲਈ।
ਤੁਸੀਂ ਠੀਕ ਹੈ ਜੀ।
ਪਹਿਲਾਂ ਖੁਦ ਹੀ।
ਉਹ ਮੈਡਮ, ਅਸਲ ਦੇ ਵਿੱਚ ਗੱਲ ਇਹ ਹੈ ਜੀ, ਉਹ ਕਿਸੇ ਇੱਕ ਸਰਕਾਰ ਦੀ ਗੱਲ ਨਹੀਂ ਹੈਗੀ, ਉਹ ਸਾਰੀਆਂ ਹੀ ਸਰਕਾਰਾਂ ਦੀ ਨਲਾਇਕੀ ਸੀ ਤੇ ਸਾਰੀਆਂ ਹੀ ਸਰਕਾਰਾਂ ਇੱਥੇ ਪਹੁੰਚੀਆਂ ਨੇ। ਉਹਨਾਂ ਦੇ ਮੂੰਹ ਤੇ ਬੈਠ ਕੇ ਉਹਨਾਂ ਨੂੰ ਇਹ ਚੀਜ਼ ਬੜੀ ਸੱਭਿਅਕ ਭਾਸ਼ਾ ਦੇ ਵਿੱਚ ਅਸੀਂ ਉਹਨਾਂ ਨੂੰ ਅਹਿਸਾਸ ਕਰਾਇਆ ਕਿ ਇਹ ਚੀਜ਼ ਤੁਸੀਂ ਗਲਤ ਕੀਤੀ ਹੈ। ਪਰ ਮੈਂ ਤੁਹਾਨੂੰ ਇੱਕ ਗੱਲ ਗਰੰਟੀ ਨਾਲ ਕਹਿਣਾ, Senate ਦੀਆਂ ਚੋਣਾਂ ਹੋ ਜਾਣ ਦਿਓ, ਅਗਲੀ Senate ਆ ਜਾਣ ਦਿਓ, ਹੋਰ ਕੋਈ ਬੰਦਾ ਹੋ ਸਕਦਾ ਮੇਰੇ ਵਰਗਾ Senate ਚੋਂ ਮਿਸ ਮਾਰ ਜਿਆ ਕਰੇ, ਪਰ political ਬੰਦੇ ਨਹੀਂ ਹੁਣ ਮਿਸ ਮਾਰਦੇ। ਜਿੰਨਾ Punjab 'ਚ ਇਹਦੇ ਬਾਰੇ ਮਤਲਬ ਗੱਲਬਾਤ ਹੋ ਗਈ ਆ, ਤਾਂ ਇਹ ਗੱਲਬਾਤਾਂ ਹੋਣੀਆਂ ਜ਼ਰੂਰੀ ਹੁੰਦੀਆਂ ਨੇ। ਤਾਂ ਹੁਣ ਸਿਆਸੀ ਮੈਨੂੰ ਨਹੀਂ ਲੱਗਦਾ ਕਿਸੇ ਦੀ ਵੀ ਸਰਕਾਰ ਹੈ, ਕੋਈ ਮੁੱਖ ਮੰਤਰੀ ਹੈ, ਤਾਂ ਉਹ ਜ਼ਰੂਰ Punjab ਯੂਨੀਵਰਸਿਟੀ ਦੀ Senate ਦੇ ਵਿੱਚ ਆਇਆ ਕਰਨਗੇ ਮੀਟਿੰਗ ਦੇ ਵਿੱਚ। ਪਹਿਲਾਂ ਵੀ ਉਹਨਾਂ ਨੂੰ ਆਉਣਾ ਚਾਹੀਦਾ ਸੀ, ਪਰ ਚਲੋ ਦੇਰ ਆਏ ਦਰੁਸਤ ਆਏ, ਹੁਣ ਆਇਆ ਕਰਨਗੇ।